ਸਭ ਇਹਨਾਂ ਦੇ ਸਾਰੇ ਕੰਮ ਚੰਗੇ ਤੇ ਬਾਕੀ ਸਾਰੇ ਬੋਗਸ। ਇਹਨਾਂ ਦੀ ਤਾਂ ਮਾਨਸਿਕਤਾ ਬਣ ਗਈ ਹੈ, ਉਹ ਮਾਨਸਿਕਤਾ 'ਚ ਸੁਧਾਰ ਲਿਆਉਣ ਦੀ ਲੋੜ ਹੈ। ਅੱਜ ਤੱਕ ਜਿਹਨੇ ਸੱਜਣ ਕੁਮਾਰ ਦੀ ਕਨਵਿਕਸ਼ਨ ਬਾਰੇ ਇੱਕ ਲਫ਼ਜ਼ ਨਾ ਬੋਲਿਆ ਹੋਵੇ ਔਰ ਜਗਦੀਸ਼ ਟਾਈਟਲਰ ਦੇ ਨਾਲ ਰਹਿ ਕੇ ਕਦੇ ਉਹਦੇ ਬਾਰੇ ਨਾ ਬੋਲਿਆ ਹੋਵੇ। ਰੰਧਾਵਾ ਸਾਹਿਬ ਨੂੰ ਕਿੰਨੀ ਉਹਨਾਂ ਦੀ ਘੱਟ ਗੱਲ ਕਰੀ, ਉਹਨੂੰ ਕਹੇ ਜਗਦੀਸ਼ ਟਾਈਟਲਰ, ਸੱਜਣ ਕੁਮਾਰ ਤੇ ਰਾਜੀਵ ਗਾਂਧੀ, ਇੰਦਰਾ ਗਾਂਧੀ ਜਿਨ੍ਹਾਂ ਨੇ ਜੈਨੋਸਾਈਡ ਕਰਾਇਆ, ਸ੍ਰੀ ਅਕਾਲ ਤਖ਼ਤ ਸਾਹਿਬ ਤੇ ਅਟੈਕ ਕਰਾਇਆ, ਉਹਨਾਂ ਬਾਰੇ ਕੀ ਸੋਚਦਾ? ਮੇਰਾ ਵੀਰ, ਜਿਹੜੀ ਗੱਲ ਤੁਸੀਂ ਕਰਦੇ ਹੋ ਨਾ, ਜਾਂ ਤਾਂ ਤੁਸੀਂ ਫਿਰ ਉਹਨਾਂ ਦੇ ਭੇਜੇ ਆਏ ਹੋ।
ਨਹੀਂ, ਸਵਾਲ ਹੀ ਪੁੱਛਿਆ ਜੀ।
ਕਿਵੇਂ ਸਵਾਲ, ਕਿਵੇਂ ਸਵਾਲ ਸਹੀ ਪੁੱਛੋ ਨਾ ਫਿਰ।
ਜੋ ਉਹਨਾਂ ਨੇ
ਕੀ ਅਕਾਲ ਤਖਤ ਸਾਹਿਬ ਨੇ ਕੀ ਕਿਹਾ ਸੀ, ਦੱਸੋ ਮੈਨੂੰ? ਕਿੰਨੇ ਮੈਂਬਰੀ ਕਮੇਟੀ ਬਣਾਈ ਸੀ?
7 ਮੈਂਬਰੀ।
ਹਾਂ, ਤੇ ਫਿਰ ਇਹ ਕਿੱਥੋਂ ਆ ਗਈ ਦੂਜੀ? ਜੇ ਬੰਦੇ ਤਾਂ ਕਿਸੇ ਦੇ ਹੱਥ ਤੇ ਖੇਡ ਰਹੇ ਆ, ਇਹ ਸੁੱਖੀ ਰੰਧਾਵਾ, ਇਹ ਸਭ ਉਸ ਗੈਂਗ ਦਾ ਹਿੱਸਾ ਹੀ ਆ ਜਿਹੜਾ ਪੰਜਾਬ ਦਾ ਤੇ shiromani akali dal ਨੂੰ ਟੁਕੜੇ ਟੁਕੜੇ ਕਰਕੇ ਵੇਖਣਾ ਚਾਹੁੰਦੇ। ਹਰਪ੍ਰੀਤ ਸ਼ੁਕਲਾ ਨੇ ਸ਼ਹਜ਼ਾਦ ਭੱਟੀ ਤੇ ਹੈਪੀ ਪਸ਼ੀਆ ਨੂੰ ਜ਼ਿੰਮੇਵਾਰ ਠਹਿਰਾਤਾ। ਉਹ ਤਾਂ ਮਜ਼ਾਕ ਉਡਾਉਂਦੇ ਆ ਅਗਲੇ ਦਿਨ ਲਾਈਵ ਹੋ ਕੇ ਇਹਦਾ ਹਰਪ੍ਰੀਤ ਸ਼ੁਕਲਾ ਹੋਰਾਂ ਦਾ। ਅੱਜ ਵੀ ਮੈਂ ਤੁਹਾਨੂੰ ਕਹਿਣਾ, ਲਾਅ ਐਂਡ ਆਰਡਰ ਦੇ ਹਾਲਾਤ ਇਹ ਜਿਹੇ ਨੇ। ਕੱਲ ਭਗਵੰਤ ਮਾਨ ਜੀ ਜਲੰਧਰ ਸਨ, ਮਗਰ ਉਹਨਾਂ ਕੋਲ ਮਨੋਰੰਜਨ ਕਾਲੀਆ ਸਾਹਿਬ ਦਾ ਪਤਾ ਲੈਣ ਦਾ ਟਾਈਮ ਨਹੀਂ ਸੀ। ਕਿੱਡੇ ਉਹ ਸੰਵੇਦਨਸ਼ੀਲ ਨੇ ਲਾਅ ਐਂਡ ਆਰਡਰ ਨੂੰ ਲੈ ਕੇ, ਹਿੰਦੂ ਸਿੱਖ ਏਕਤਾ ਨੂੰ ਲੈ ਕੇ, ਇਸ ਤੋਂ ਗੱਲ ਸਾਫ਼ ਹੈ। ਇਹ ਜੇ ਟਾਰਗੇਟਡ ਅਟੈਕ ਹੁੰਦੇ ਰਹੇ ਜਿਹਦੇ ਨਾਲ ਪੰਜਾਬ 'ਚ ਸ਼ੌਕ ਵੇਵ ਜਾਣ, ਇਹ ਸ਼ੌਕ ਵੇਵ ਭੇਜਣ ਦੀ ਤਿਆਰੀ ਹੈ, ਮਗਰ ਜੇ ਸਰਕਾਰ ਜਾਗ ਜੇ ਤੇ ਬਚਾਅ ਹੋ ਸਕਦਾ, ਨਹੀਂ ਤਾਂ ਇਹ ਖਤਰਨਾਕ ਦਿਨ ਵੇਖਣ ਨੂੰ ਕੋਈ ਦਿਨ ਦੂਰ। ਹੁਣ ਤਾਂ ਭਗਵੰਤ ਮਾਨ ਦੱਸੇ, ਐਡਾ ਬੇਸ਼ਰਮ ਬੰਦਾ ਵੇਖ ਸਕਦਾ ਜਿਹੜਾ ਕਹਿੰਦਾ ਸੀਗਾ ਕਿ ਹਮਦਰਦ ਸਾਹਿਬ ਨੇ, ਜਿਹਨੂੰ ਹਮਦਰਦ ਸਾਹਿਬ ਨੂੰ ਅਕਿਊਜ਼ ਕੀਤਾ ਸੀ, ਉਹਨਾਂ ਦੇ ਪਰਸਨਲ ਲਾਈਫ ਬਾਰੇ ਵੀ, ਉਹਨਾਂ ਦੇ ਬਜ਼ੁਰਗਾਂ ਤੇ ਵੀ ਟਿੱਪਣੀ ਕੀਤੀ ਸੀ। ਅਸੀਂ ਸਭ ਨੇ ਉਸ ਗੱਲ ਨੂੰ ਕੰਡੈਮ ਕੀਤਾ ਸੀ।
ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਪਹੁੰਚ ਚੁੱਕੇ ਨੇ ਸੁਖਬੀਰ ਸਿੰਘ ਬਾਦਲ, ਹਰਸਿਮਰਤ ਕੌਰ ਬਾਦਲ ਅਤੇ ਬਿਕਰਮਜੀਤ ਸਿੰਘ ਮਜੀਠੀਆ ਵੀ ਪਹੁੰਚਣ ਵਾਲੇ ਨੇ, ਕਿਉਂਕਿ ਉਧਰ ਮੀਡੀਆ ਨਾਲ ਗੱਲ ਕਰ ਰਹੇ ਨੇ। ਬਿਕਰਮਜੀਤ ਸਿੰਘ ਮਜੀਠੀਆ ਵੀ ਪਹੁੰਚ ਚੁੱਕੇ ਨੇ। ਡੈਲੀਗੇਟਾਂ ਦੀ ਲਿਸਟ ਨੂੰ ਦੇਖਿਆ ਸੁਖਬੀਰ ਸਿੰਘ ਬਾਦਲ ਨੇ, ਆ ਕੇ ਪੜ੍ਹੀ ਲਿਸਟ, ਦੇਖਿਆ ਤੇ ਬਿਕਰਮਜੀਤ ਸਿੰਘ ਮਜੀਠੀਆ ਸੰਬੋਧਨ ਕਰ ਰਹੇ ਨੇ ਪ੍ਰੈਸ ਨੂੰ।
ਕੀ ਕਹਿ ਰਹੇ ਨੇ, ਦੇਖਦੇ ਹਾਂ।
ਇਹ ਕਮਜ਼ੋਰ ਕਰਨਾ ਚਾਹੁੰਦੇ ਆ ਔਰ ਇਹ ਉਹਨਾਂ ਐਂਟੀ ਨੈਸ਼ਨਲ ਫੋਰਸਿਸ ਦੇ ਹੱਥਾਂ 'ਚ ਖੇਡਣਾ ਚਾਹੁੰਦੇ ਆ ਜਿਹੜੇ ਪੰਜਾਬ ਨੂੰ ਤੋੜਨਾ ਚਾਹੁੰਦੇ ਆ।
ਮਜੀਠੀਆ ਸਾਹਿਬ, akali dal ਤੋਂ ਐਡਾ ਖੌਫ ਕਿਉਂ ਖਾਂਦੇ ਸਾਰੇ?
ਨਹੀਂ, ਦੇਖੋ, ਇਹ ਤਾਂ ਉਹ ਦੱਸ ਸਕਦੇ ਆ ਜੀ, ਬੁਖਲਾਹਟ ਖੌਫ ਤਾਂ ਹੈਗਾ ਔਰ ਮੈਂ ਸਮਝਦਾ ਇਹਨਾਂ ਦੀ ਇਹ ਜਿਹੜੀਆਂ ਸਾਰੀਆਂ ਸਾਜ਼ਿਸ਼ਾਂ ਨੇ, because ਇਹ ਕਿਤੇ ਨਾ ਕਿਤੇ ਉਹਨਾਂ ਲੋਕਾਂ ਨੂੰ ਵੀ ਬੜਾਵਾ ਦੇ ਰਹੇ ਆ ਜੋ ਪੰਜਾਬ ਦਾ ਟੁਕੜੇ ਟੁਕੜੇ, ਦੇਸ਼ ਦੇ ਟੁਕੜੇ ਟੁਕੜੇ ਕਰਨਾ ਚਾਹੁੰਦੇ।
ਬਾਗੀ ਧੜਾ ਲਗਾਤਾਰ ਸਵਾਲ ਚੱਕ ਰਿਹਾ, ਕਦੇ ਭਰਤੀ ਨੂੰ ਬੋਗਸ ਕਿਹਾ ਜਾਂਦਾ, ਕਦੇ ਤੇਜਾ ਸਿੰਘ ਸਮੁੰਦਰੀ ਹਾਲ 'ਚ ਇਜਲਾਸ ਕਰਨ ਤੇ ਵੀ ਕਿੰਤੂ ਪਰੰਤੂ ਕੀਤਾ ਜਾ ਰਿਹਾ।
ਮੇਰਾ ਵੀਰ, ਇਹਨਾਂ ਦੀ ਸਾਰੀ ਭਰਤੀ ਚੰਗੀ, ਸਭ ਇਹਨਾਂ ਦੇ ਸਾਰੇ ਕੰਮ ਚੰਗੇ ਤੇ ਬਾਕੀ ਸਾਰੇ ਬੋਗਸ। ਇਹਨਾਂ ਦੀ ਤਾਂ ਮਾਨਸਿਕਤਾ ਬਣ ਗਈ ਹੈ, ਉਹ ਮਾਨਸਿਕਤਾ 'ਚ ਸੁਧਾਰ ਲਿਆਉਣ ਦੀ ਲੋੜ ਹੈ। ਅਸੀਂ ਤਾਂ ਅਰਦਾਸ ਬੇਨਤੀ ਕਰਾਂਗੇ ਕਿ ਇਹਨਾਂ ਨੂੰ ਵੀ ਅਕਲ ਆਵੇ।
ਮਜੀਠੀਆ ਸਾਹਿਬ, ਇਹੀ
ਅੱਜ ਤੱਕ ਜਿਹਨੇ ਸੱਜਣ ਕੁਮਾਰ ਦੀ ਕਨਵਿਕਸ਼ਨ ਬਾਰੇ ਇੱਕ ਲਫ਼ਜ਼ ਨਾ ਬੋਲਿਆ ਹੋਵੇ ਔਰ ਜਗਦੀਸ਼ ਟਾਈਟਲਰ ਦੇ ਨਾਲ ਰਹਿ ਕੇ ਕਦੇ ਉਹਦੇ ਬਾਰੇ ਨਾ ਬੋਲਿਆ ਹੋਵੇ, ਉਹ ਲੋਕੀ ਕੀ ਕਹਿ ਰਿਹਾ, ਨਹੀਂ ਕਹਿ ਰਹੇ, ਕੀ ਮੈਂ
ਮੈਂ ਮਜੀਠੀਆ ਸਾਹਿਬ ਉਹੀ ਸਵਾਲ ਪੁੱਛਣ ਜਾ ਰਿਹਾ। ਮਜੀਠੀਆ ਸਾਹਿਬ, ਇਹੀ ਸੁੱਖੀ ਰੰਧਾਵਾ 2 ਮਹੀਨੇ ਪਹਿਲਾਂ ਬਿਆਨ ਦਿੰਦੇ ਨੇ ਕਿ ਜੇ ਪੰਜਾਬ ਦੇ ਮਾਹੌਲ ਨੂੰ ਸਹੀ ਰੱਖਣਾ ਤਾਂ akali dal ਨੂੰ ਮਜ਼ਬੂਤ ਕਰਨਾ ਬਹੁਤ ਜ਼ਰੂਰੀ ਆ, ਔਰ ਹੁਣ ਉਹਨਾਂ ਦੀ ਇਹ ਜਿਹੜੀ
ਇੱਕ ਨਾ ਇੱਕ ਉਹ ਤੁਸੀਂ ਇਹ ਨਹੀਂ ਬੋਲਦਾ, ਇਹਦੇ 'ਚ ਕੋਈ ਹੋਰ ਬੋਲਦਾ। ਇਹ ਰਲ ਕੇ ਇਹ ਕਿਸੇ ਹੋਰ ਨਾਲ ਖੇਡਣ ਡਿਆ, ਕਿਸੇ ਹੋਰ ਦੀ ਬੋਲੀ ਬੋਲਣ ਡਿਆ। ਰੰਧਾਵਾ ਸਾਹਿਬ ਨੂੰ ਕਿੰਨੀ ਉਹਨਾਂ ਦੀ ਘੱਟ ਗੱਲ ਕਰੀ, ਉਹਨੂੰ ਕਹੇ ਜਗਦੀਸ਼ ਟਾਈਟਲਰ, ਸੱਜਣ ਕੁਮਾਰ ਤੇ ਰਾਜੀਵ ਗਾਂਧੀ, ਇੰਦਰਾ ਗਾਂਧੀ, ਜਿਨ੍ਹਾਂ ਨੇ ਜੈਨੋਸਾਈਡ ਕਰਾਇਆ, ਸ੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਕਰਾਇਆ, ਉਹਨਾਂ ਬਾਰੇ ਕੀ ਸੋਚਦਾ, ਕਿ ਉਹਨਾਂ ਨੂੰ ਇਹ ਕੰਡੈਮ ਕਰਦਾ ਕਿ ਨਹੀਂ ਕਰਦਾ? ਉਹਨਾਂ ਦੀ ਪਾਰਟੀ 'ਚ ਰਹਿਣ ਵਾਲਾ ਉਹ shiromani akali dal ਬਾਰੇ ਕੀ ਕਵੇ, ਕੀ ਨਾ ਸੋਚੇ, ਇਹਦਾ ਕੋਈ ਮਾਇਨਾ ਨਹੀਂ।
ਮਜੀਠੀਆ ਸਾਹਿਬ, ਸਵਾਲ ਉੱਠਦਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉਲਟ ਭਰਤੀ ਹੋਈ ਆ, ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਕਿਵੇਂ ਹੋਈ ਹੈ ਜੀ?
ਕਹਿੰਦੇ ਜਿਹੜੀ ਕਮੇਟੀ ਗਠਿਤ ਕੀਤੀ ਸੀ 7 ਮੈਂਬਰੀ, ਉਹਨੇ ਨਹੀਂ ਕੀਤੀ।
ਤੁਸੀਂ ਫਿਰ ਆਏ ਹੋ ਆਪਣਾ ਕਿਹੜੀ ਕਮੇਟੀ ਜੀ?
ਜਿਹੜੀ 7 ਮੈਂਬਰੀ ਕਮੇਟੀ ਦੀ ਗੱਲ।
ਮੇਰਾ ਵੀਰ, ਜਿਹੜੀ ਗੱਲ ਤੁਸੀਂ ਕਰਦੇ ਹੋ ਨਾ, ਜਾਂ ਤਾਂ ਤੁਸੀਂ ਫਿਰ ਉਹਨਾਂ ਦੇ ਭੇਜੇ ਆਏ ਹੋ।
ਨਹੀਂ, ਸਵਾਲ ਹੀ ਪੁੱਛਿਆ ਜੀ ਅਸੀਂ ਤਾਂ।
ਕਿਵੇਂ ਸਵਾਲ, ਕਿਵੇਂ ਸਵਾਲ ਸਹੀ ਪੁੱਛੋ ਨਾ ਫਿਰ।
ਨਹੀਂ, ਜੋ ਉਹਨਾਂ ਨੇ ਕੀਤਾ ਜੀ, ਅਸੀਂ ਤਾਂ ਹੀ ਪੁੱਛਿਆ ਜੀ।
ਕੀ ਅਕਾਲ ਤਖਤ ਸਾਹਿਬ ਨੇ ਕੀ ਕਿਹਾ ਸੀ, ਦੱਸੋ ਮੈਨੂੰ? ਕਿੰਨੇ ਮੈਂਬਰੀ ਕਮੇਟੀ ਬਣਾਈ ਸੀ?
7 ਮੈਂਬਰੀ।
ਹਾਂ, ਤੇ ਫਿਰ ਇਹ ਕਿੱਥੋਂ ਆ ਗਈ ਦੂਜੀ? ਔਰ ਅਕਾਲ ਤਖਤ ਸਾਹਿਬ ਨੇ ਕਿਹਾ ਸੀਗਾ ਕਿ ਆਪਦੇ ਆਪਦੇ ਚੁੱਲ੍ਹੇ ਸਮੇਟੋ। ਇਹ ਸਮੇਟਣ ਦੇ ਆ ਕਿ ਹੋਰ ਬਣਾ ਲਾ ਰਹੇ, ਬਣਾ ਰਹੇ ਆ? ਜਦੋਂ 7 ਮੈਂਬਰੀ ਕਮੇਟੀ ਦੇ ਚੇਅਰਮੈਨ ਸਾਹਿਬ ਨਹੀਂ ਰਹੇ, ਸੀਨੀਅਰ ਮੋਸਟ ਮੈਂਬਰ ਨਹੀਂ ਰਹੇ, ਇਹ ਦੂਜੇ ਬੰਦੇ ਤਾਂ ਕਿਸੇ ਦੇ ਹੱਥ ਤੇ ਖੇਡ ਰਹੇ ਆ। ਇਹ ਸੁੱਖੀ ਰੰਧਾਵਾ, ਇਹ ਸਭ ਉਸ ਗੈਂਗ ਦਾ ਹਿੱਸਾ ਹੀ ਆ ਜਿਹੜਾ ਪੰਜਾਬ ਦਾ ਤੇ shiromani akali dal ਨੂੰ ਟੁਕੜੇ ਟੁਕੜੇ ਕਰਕੇ ਵੇਖਣਾ ਚਾਹੁੰਦੇ।
ਤਰਨਤਾਰਨ ਦੀ ਘਟਨਾ ਬਾਰੇ।
ਬਿਕਰਮਜੀਤ ਸਿੰਘ ਮਜੀਠੀਆ ਨੇ ਦੋਸ਼ ਲਾਇਆ ਕਿ akali dal ਨੂੰ ਟੁਕੜੇ ਟੁਕੜੇ ਕਰਨਾ ਚਾਹੁੰਦੇ ਨੇ, ਸੁੱਖੀ ਰੰਧਾਵਾ ਵੀ ਉਸੇ ਗੈਂਗ ਦਾ ਹਿੱਸਾ ਨੇ, ਕਿਉਂਕਿ ਵੱਡੇ ਜਿਹੜੇ ਇਲਜ਼ਾਮ ਨੇ ਉਹ ਲਾਏ ਨੇ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਲਾਏ ਗਏ ਨੇ।
ਜੇ ਇਹਨੂੰ ਠੱਲ ਪਾਈ ਹੁੰਦੀ, ਇਹ ਜਿਹੜਾ ਬਿਜਲੀ ਦੇ ਬਿੱਲ ਲੈਣ ਗਿਆ ਸੀ ਗੁਰਸਿੱਖ ਅੰਮ੍ਰਿਤਧਾਰੀ ਪੀਐਸਈਬੀ ਦਾ ਮੁਲਾਜ਼ਮ, ਉਹਨੂੰ ਕੋਈ ਪੱਗ ਨਾ ਲਾਉਂਦਾ, ਉਹਨੂੰ ਕੁੱਟਦਾ ਨਾ। ਜੇ ਠੱਲ ਪਾਈ ਹੁੰਦੀ ਤੇ ਅੱਜ ਉਹ ਜਿਹੜਾ ਸਬ ਇੰਸਪੈਕਟਰ ਸਾਹਿਬ ਨੇ, ਕੀ ਨਾਮ ਦੱਸਿਆ?
ਚਰਨਜੀਤ ਸਿੰਘ, ਚਰਨਜੀਤ ਸਿੰਘ।
ਹਾਂਜੀ, ਚਰਨਜੀਤ ਸਿੰਘ, ਉਹ ਅੱਜ ਜਿਉਂਦੇ ਹੁੰਦੇ। ਇਹ ਹਾਲਾਤ ਪੈਦਾ ਕਿਹਨੇ ਕੀਤੇ ਆ? ਤੇ ਤੁਸੀਂ ਅੱਜ ਸਮਝਦੇ ਹੋ ਕਿ ਤੁਸੀਂ ਉਹ ਸ਼ਹੀਦ ਦਾ ਦਰਜਾ ਦੇ ਕੇ ਲੋਕਾਂ ਦੀ ਅੱਖਾਂ 'ਚ ਘੱਟਾ ਪਾ ਦਿਓ, ਕੀ ਉਹਨਾਂ ਬੱਚਿਆਂ ਦਾ ਬਾਪ ਮੁੜਿਓ? ਕਿ ਕਿਸੇ ਦਾ ਜਿਹਦਾ ਪਰਿਵਾਰ ਤੁਸੀਂ ਉਜਾੜਤਾ, ਉਹ ਤੁਹਾਡੀ ਨਲਾਇਕੀ ਕਰਕੇ ਆਈਐਸਆਈ ਦਾ ਸ਼ਿਕਾਰ ਨਹੀਂ ਹੋਇਆ। ਉਹ ਦੇਸ਼ ਲਈ ਲੜਦਾ ਸ਼ਹੀਦ ਹੋ ਜਾਂਦਾ ਤੇ ਸਭ ਨੂੰ ਮਾਣ ਹੋਣਾ ਸੀ। ਉਹ ਤਾਂ ਤੁਹਾਡੀ ਨਲਾਇਕੀ ਦਾ, ਅੱਜ ਤੁਹਾਡੀ ਲਾਅ ਐਨਫੋਰਸਮੈਂਟ ਜਿਹੜੀ ਫੇਲੀਅਰ ਹੈ, ਉਹਦੇ ਕਰਕੇ ਉਹਨੂੰ ਆਪਦੀ ਜਾਨ ਗਵਾਉਣੀ ਪਈ ਹੈ। ਤੇ ਤੁਸੀਂ ਅੱਜ ਲੋਕਾਂ ਦੀ ਘੱਟਾਂ 'ਚ ਪਾਉਣ ਦੀ ਕੋਸ਼ਿਸ਼ ਕਰ ਰਹੇ ਹੋ ਬਾਈ ਸੇਇੰਗ ਇਹ ਉਹਨੂੰ ਇਹ ਸ਼ਹੀਦ ਦਾ ਦਰਜਾ ਦੇ। ਸ਼ਹੀਦ ਉਹ ਹੈਗਾ, ਮਗਰ not fighting for Pakistan against Pakistan. ਉਹ ਸ਼ਹੀਦ ਹੋਇਆ ਤੁਹਾਡੇ ਆਮ ਆਦਮੀ ਪਾਰਟੀ ਦੇ ਦਫ਼ਤਰ ਚੋਂ ਜਿਹੜੇ ਗੁੰਡੇ ਨਿਕਲੇ ਉਹਨਾਂ ਦੀ ਬਦੌਲਤ। ਜੇ ਇਹਨਾਂ ਨੂੰ ਕੰਟਰੋਲ ਕੀਤਾ ਹੁੰਦਾ, ਠੱਲ ਪਾਈ ਹੁੰਦੀ, ਪਹਿਲਾਂ ਸਖਤੀ ਰੱਖੀ ਹੁੰਦੀ ਤੇ ਅੱਜ ਚਰਨਜੀਤ ਸਿੰਘ ਹੋਰੀ ਜਿਉਂਦੇ ਹੁੰਦੇ।
ਸਰ, ਇੱਕ ਪਾਸੇ ਗ੍ਰਨੇਡ ਅਟੈਕ ਹੋ ਰਿਹਾ ਹੈ, ਪੁਲਿਸ ਵਾਲਾ ਵੀ ਸ਼ਹੀਦ ਹੋ ਰਿਹਾ, ਰਾਤ ਨੂੰ ਡੀਜੀਪੀ ਸਾਹਿਬ ਨਿਕਲ ਜਾਂਦੇ ਨਾਕੇ ਚੈੱਕ ਕਰਨ, ਤੁਸੀਂ ਕੀ ਸਮਝਦੇ ਹੋ ਇਹਨਾਂ ਨੂੰ?
ਉਹ ਯਾਰ, ਇਹ ਸਭ ਇੱਕ ਮੀਡੀਆ ਡਰਾਮਾ ਚੱਲ ਰਿਹਾ। ਮੈਂ ਤੁਹਾਨੂੰ ਉਸ ਦਿਨ ਕਿਹਾ ਸੀਗਾ, ਮਨੋਰੰਜਨ ਕਾਲੀਆ ਸਾਹਿਬ ਦੇ ਜਦ ਮੈਂ ਗਿਆ, ਮੈਂ ਤੁਹਾਨੂੰ ਕਲੀਅਰਲੀ ਕਿਹਾ ਸੀਗਾ ਕਿ ਕੋਈ ਬੰਦਾ ਨਹੀਂ ਫੜਿਆ ਗਿਆ ਅਟੈਕਰ। ਅੱਜ ਇਹ ਗੱਲ ਸਾਬਤ ਹੋ ਗਈ ਹੈ। ਫੜੇ ਕੌਣ ਗਏ ਆ? ਵਿਚਾਰਾ ਰਿਕਸ਼ਾ ਚਾਲਕ ਯਾਰ, ਮਤਲਬ ਜਿਹਦਾ ਆਪਦੀ ਦਿਹਾੜੀ ਤੇ ਕਰਦਾ, ਉਹਨੂੰ ਵਿਚਾਰੇ ਨੂੰ ਪਤਾ ਵੀ ਨਾ ਹੋਵੇ। ਜਿਹੜੇ ਰੀਅਲ ਉਹਦੇ 'ਚ ਪਰਪੇਟ੍ਰੇਟਰ ਸਨ, ਜਿਨ੍ਹਾਂ ਨੇ ਐਕਸ਼ਨ ਕੀਤਾ, ਉਹਨਾਂ 'ਚ ਤਾਂ ਇੱਕ ਵੀ ਨਹੀਂ ਫੜਿਆ ਗਿਆ। ਔਰ ਤੁਸੀਂ ਉਸ ਤੋਂ ਬਾਅਦ ਦੇਖੋ, ਹਰਪ੍ਰੀਤ ਸ਼ੁਕਲਾ ਨੇ ਸ਼ਹਜ਼ਾਦ ਭੱਟੀ ਤੇ ਹੈਪੀ ਪਸ਼ੀਆ ਨੂੰ ਜ਼ਿੰਮੇਵਾਰ ਠਹਿਰਾਤਾ। ਉਹ ਤਾਂ ਮਜ਼ਾਕ ਉਡਾਉਣ ਦੇ ਅਗਲੇ ਦਿਨ ਲਾਈਵ ਹੋ ਕੇ ਇਹਦਾ, ਹਰਪ੍ਰੀਤ ਸ਼ੁਕਲਾ ਹੋਰਾਂ ਦਾ। ਅੱਜ ਵੀ ਮੈਂ ਤੁਹਾਨੂੰ ਕਹਿਣਾ, ਲਾਅ ਐਂਡ ਆਰਡਰ ਦੇ ਹਾਲਾਤ ਇਹ ਜਿਹੇ ਨੇ। ਕੱਲ ਭਗਵੰਤ ਮਾਨ ਜੀ ਜਲੰਧਰ ਸਨ, ਮਗਰ ਉਹਨਾਂ ਕੋਲ ਮਨੋਰੰਜਨ ਕਾਲੀਆ ਸਾਹਿਬ ਦਾ ਪਤਾ ਲੈਣ ਦਾ ਟਾਈਮ ਨਹੀਂ ਸੀ। ਕਿੱਡੇ ਉਹ ਸੰਵੇਦਨਸ਼ੀਲ ਨੇ ਲਾਅ ਐਂਡ ਆਰਡਰ ਨੂੰ ਲੈ ਕੇ, ਹਿੰਦੂ ਸਿੱਖ ਏਕਤਾ ਨੂੰ ਲੈ ਕੇ, ਇਸ ਤੋਂ ਗੱਲ ਸਾਫ਼ ਹੈ। ਅੱਜ ਮੈਂ ਵਾਰਨਿੰਗ ਦਿੰਦਾ ਸਰਕਾਰ ਨੂੰ ਫੇਰ ਕਿ ਜੇ ਇਹੀ ਹਾਲ ਰਿਹਾ ਔਰ ਇੰਟੈਲੀਜੈਂਸ, ਜੋ ਜਾਖੜ ਸਾਹਿਬ ਨੇ ਚਿੱਠੀ ਲਿਖੀ ਹੈ ਬਿਲਕੁਲ ਸਹੀ ਲਿਖੀ ਹੈ, ਇੰਟੈਲੀਜੈਂਸ ਸਿਰਫ ਸਿਆਸੀ ਵਿਰੋਧੀਆਂ ਤੇ ਫੋਨ ਟੈਪਿੰਗ ਤੱਕ ਸੀਮਿਤ ਹੋ ਗਈ ਹੈ ਜਾਂ ਕਾਂਗਰਸ ਦੀ, ਬੀਜੇਪੀ ਦੀ, shiromani akali dal ਦੀ ਅੰਦਰੂਨੀ ਪਾਰਟੀ ਮੀਟਿੰਗ 'ਚ ਕੀ ਹੋ ਰਿਹਾ ਉੱਥੇ ਤੱਕ ਸੀਮਿਤ ਰਹਿ ਗਈ ਹੈ, ਮਗਰ ਜਿਹੜੇ ਦੇਸ਼ ਨੂੰ, ਪੰਜਾਬ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਆ, ਟਾਰਗੇਟਡ ਕਿਲਿੰਗ ਕਰ ਰਹੇ ਆ, ਉਹਨਾਂ ਤੇ ਇੰਟੈਲੀਜੈਂਸ ਨਹੀਂ ਲਾਈ ਜਾ ਰਹੀ ਹੈ। ਬੜਾ ਵੱਡਾ ਫੇਲੀਅਰ ਹੈ, ਲੈਪਸ ਹੈ, ਇਹਦੀ ਇਨਕੁਆਇਰੀ ਹੋਣੀ ਚਾਹੀਦੀ। ਔਰ ਜੇ ਇਹੀ ਹਾਲਾਤ ਰਹੇ, ਜੇ ਇੰਟੈਲੀਜੈਂਸ ਦਾ ਇਸੇ ਤਰ੍ਹਾਂ ਮਿਸਯੂਜ਼ ਰਿਹਾ, ਤੇ ਉਹ ਦਿਨ ਦੂਰ ਨਹੀਂ, ਅਫਸੋਸ ਨਾਲ ਕਹਿਣਾ ਪੈਂਦਾ ਕਿ ਕੋਈ ਵੱਡਾ ਲੀਡਰ ਜਾਂ ਕੋਈ ਵੱਡਾ ਧਾਰਮਿਕ ਇਨਸਾਨ ਜਾਂ ਕੋਈ ਅਖਬਾਰ ਦਾ ਵੱਡਾ ਮੁਖੀ ਇਸ ਟਾਰਗੇਟ ਕਿਲਿੰਗ ਦਾ, ਹਿੰਸਾ ਦਾ ਸ਼ਿਕਾਰ ਬਣੂਗਾ। ਔਰ ਮੈਂ ਸਪਸ਼ਟ ਕਹਿ ਰਿਹਾ, ਕਿਉਂਕਿ ਪਹਿਲਾਂ ਵੀ ਹਿਸਟਰੀ ਰਹੀ ਹੈ, ਇਹ ਜੇ ਟਾਰਗੇਟਡ ਅਟੈਕ ਹੁੰਦੇ ਰਹੇ ਜਿਹਦੇ ਨਾਲ ਪੰਜਾਬ 'ਚ ਸ਼ੌਕ ਵੇਵ ਜਾਣ। ਇਹ ਸ਼ੌਕ ਵੇਵ ਭੇਜਣ ਦੀ ਤਿਆਰੀ ਹੈ, ਮਗਰ ਜੇ ਸਰਕਾਰ ਜਾਗ ਜੇ ਤੇ ਬਚਾਅ ਹੋ ਸਕਦਾ, ਨਹੀਂ ਤਾਂ ਇਹ ਖਤਰਨਾਕ ਦਿਨ ਵੇਖਣ ਨੂੰ ਕੋਈ ਦਿਨ ਦੂਰ ਨਹੀਂ। ਮੈਂ ਵੈਸੇ ਕੱਲ ਟਵੀਟ ਕਰਕੇ ਇਹ ਦੋ ਗੱਲਾਂ ਕਹੀਆਂ ਸੀ, ਇਹ ਰੰਗ ਕਰਤਾਰ ਦੇ। ਅੱਜ ਮੈਂ ਇੱਕ ਹੋਰ ਗੱਲ ਕਹਿ ਦਿਆਂ, ਪਤਾ ਨਹੀਂ ਰੱਬ ਕਿਹੜੇ ਰੰਗਾਂ ਵਿੱਚ ਰਾਜੀ। ਹੁਣ ਤਾਂ ਭਗਵੰਤ ਮਾਨ ਦੱਸੇ, ਐਡਾ ਬੇਸ਼ਰਮ ਬੰਦਾ ਵੇਖ ਸਕਦਾ ਜਿਹੜਾ ਕਹਿੰਦਾ ਸੀਗਾ ਕਿ ਹਮਦਰਦ ਸਾਹਿਬ ਨੇ, ਜਿਹਨੂੰ ਹਮਦਰਦ ਸਾਹਿਬ ਨੂੰ ਅਕਿਊਜ਼ ਕੀਤਾ ਸੀ, ਉਹਨਾਂ ਦੇ ਪਰਸਨਲ ਲਾਈਫ ਬਾਰੇ ਵੀ, ਉਹਨਾਂ ਦੇ ਬਜ਼ੁਰਗਾਂ ਤੇ ਵੀ ਟਿੱਪਣੀ ਕੀਤੀ ਸੀ। ਅਸੀਂ ਸਭ ਨੇ ਉਸ ਗੱਲ ਨੂੰ ਕੰਡੈਮ ਕੀਤਾ ਸੀ। ਔਰ ਫਿਰ ਉਸ ਨੇ ਜੋ ਆਪਣਾ ਕਰਤਾਰਪੁਰ ਸਾਹਿਬ ਜਿਹੜਾ ਇਹ ਸ਼ਹੀਦਾਂ ਦਾ ਯਾਦਗਾਰ ਬਣੀ ਆ, ਉਹਦੇ ਚ ਕਿਹਾ ਸੀਗਾ ਕਿ ਇਹਨਾਂ ਨੇ ਪੈਸੇ ਚੋਰੀ ਕੀਤੇ ਆ। ਅੱਜ ਸਪਸ਼ਟ ਹੋ ਗਿਆ ਕਿ ਭਗਵੰਤ ਮਾਨ ਕਿਸ ਕਿਸਮ ਦਾ ਘਟੀਆ ਝੂਠ ਬੋਲਦਾ ਸੀ ਕੱਲ ਜਦੋਂ ਗੋਡੀ ਹੱਥ ਲਾ ਗਿਆ। ਮਗਰ ਇਹ ਜੀ ਪੋਲਿਟਿਕਸ ਦਾ, ਇਹ ਜੀ ਗੰਦੀ ਰਾਜਨੀਤੀ ਦਾ ਕੋਈ ਪੰਜਾਬ ਨੂੰ ਫਾਇਦਾ ਹੈ ਕਿ ਪਹਿਲੇ ਸੀਐਮ ਹੋ ਯਾਰ ਤੁਸੀਂ, you are a very responsible person. ਇਹ ਜੇ ਬਿਆਨ ਤੁਹਾਡੇ ਪਹਿਲਾਂ ਹੀ ਨਹੀਂ ਦੇਣੇ ਬਣਦੇ ਸਨ, ਜੇ ਦਿੱਤੇ ਕੱਲ ਤੁਹਾਡੇ ਯੂ ਟਰਨ ਨੇ ਸਪਸ਼ਟ ਹੀ ਕਰਤਾ ਕਿ ਹਮਦਰਦ ਸਾਹਿਬ ਹਮੇਸ਼ਾ ਸਹੀ ਸੀ ਤੇ ਇਹ ਬੰਦੇ ਝੂਠ ਦੀ ਰਾਜਨੀਤੀ ਕਰਦਾ ਸੀ, ਘਟੀਆ ਸਿਆਸਤ ਰਾਜਨੀਤੀ ਕਰਦਾ ਸੀ। ਇਹ ਜੀ ਰਾਜਨੀਤੀ ਦਾ ਪੰਜਾਬ ਦੇ ਬਾਰਡਰ ਸਟੇਟ ਨੂੰ ਫਾਇਦਾ ਕੋਈ ਨਹੀਂ ਹੁੰਦਾ।
ਸਕੂਲਾਂ ਦੇ ਬਾਥਰੂਮਾਂ ਦਾ ਪੈਚ ਵਰਕ ਹੋ ਰਿਹਾ, ਉਹਨਾਂ ਦੇ ਉਦਘਾਟਨ ਹੋ ਰਹੇ ਨੇ,
ਦੇਖੋ,
ਰਾਸ਼ਟਰੀ ਗੀਤ ਦਾ ਵੀ ਅਪਮਾਨ ਹੋਇਆ।
ਅੱਜ ਮੈਂ ਟਵੀਟ ਕੀਤਾ ਜੀ, ਜਿਹੜਾ ਇਹਨਾਂ ਦੇ ਟਮਾਟਰ ਮੰਤਰੀ ਸਾਹਿਬ ਨੇ, ਉਹਨਾਂ ਨੇ ਰਾਸ਼ਟਰ ਗੀਤ ਦਾ ਉਹੀ ਕੱਟਤਾ ਗੀਤ ਹੀ ਆਪਦਾ ਵਿੱਚ ਨੀਂਹ ਪੱਥਰ ਠੋਕਣ ਵਾਸਤੇ। ਇਹ ਸਿੱਖਿਆ ਕ੍ਰਾਂਤੀ ਨਹੀਂ, ਪਖਾਨਿਆਂ ਦੀ ਕ੍ਰਾਂਤੀ ਜ਼ਰੂਰ ਆ ਰਹੀ ਹੈ ਇਹ। ਔਰ ਆਪ ਮੰਨੀ ਜਾਂਦੇ ਕਿ ਅਸੀਂ ਮੁਰੰਮਤ ਕਰ ਰਹੇ ਹਾਂ। ਅੱਜ ਉਹ ਇਹਨਾਂ ਦੇ ਬੱਗਾ ਸਾਹਿਬ ਨੇ ਐਮਐਲਏ ਲੁਧਿਆਣੇ ਤੋਂ, ਉਹਨਾਂ ਦੇ ਲੱਗੀ ਕਿ ਐਡੀ ਕਾਹਲੀ ਸੀ ਪਖਾਨਿਆਂ ਤੇ ਨੀਂਹ ਪੱਥਰ ਲਾਉਣ ਦੀ ਕਿ ਹਲੇ ਦਰਵਾਜ਼ੇ ਵੀ ਨਹੀਂ ਲੱਗੇ, ਅੰਦਰ ਟਾਇਲਟ ਤੱਕ ਨਹੀਂ ਲੱਗੇ। ਪੈਸੇ ਸੈਂਟਰ ਦੇ ਤੇ ਨੀਂਹ ਪੱਥਰ ਦੀ ਕ੍ਰਾਂਤੀ ਇਹ ਲਿਆਈ ਜਾਂਦੇ ਆ ਜਾਂ ਬਾਥਰੂਮ ਕ੍ਰਾਂਤੀ ਲਿਆਈ ਜਾਂਦੇ ਆ। ਜੋੜੇ ਹੱਥ, ਇਹ ਜਿਹਾ ਬਦਲਾਵ ਪੰਜਾਬ ਦੇ ਲੋਕ ਨਹੀਂ ਵੇਖਣਾ ਚਾਹੁੰਦੇ। ਔਰ ਜਿਨ੍ਹਾਂ ਦੇ ਤੁਸੀਂ ਨਾਂ ਲਿਖੀ ਜਾਂਦੇ ਹੋ ਨਾ, ਉਹਨਾਂ ਨੂੰ ਤਾਂ ਦਿੱਲੀ ਵਾਲਿਆਂ ਨੇ ਰਿਜੈਕਟ ਕੀਤਾ ਉਹਨਾਂ ਦੀ ਸਾਰੀ ਕ੍ਰਾਂਤੀ ਨੂੰ।
ਹੋਏ ਕੰਮਾਂ ਦੇ ਉਦਘਾਟਨ ਦੁਬਾਰਾ ਕਰਿਓ।
ਹਾਂਜੀ, ਉਹ ਇਹ ਥੋੜਾ
ਹੋਏ ਕੰਮਾਂ ਦੇ ਕੰਮ ਉਦਘਾਟਨ ਦੁਬਾਰਾ ਕਰਿਓ।
ਤੁਹਾਡੇ।
ਹਾਂਜੀ, ਆ ਤੁਹਾਡੇ ਸਾਹਮਣੇ ਆ ਜੀ ਜੋ ਕੁਝ ਨਹੀਂ, ਕੋਈ ਨਿਸ਼ਚਿੰਤ ਰਹੋ ਜੀ, ਘਟਾ ਲੈਣ, ਇਹ ਅਟੈਕ ਕਰਾ ਦੇਣ, ਇਹ ਅਸੈਸੀਨੇਟ ਕਰਾ,
ਉੱਥੇ ਸਿਕਿਉਰਿਟੀ ਦਿੱਤੀ ਜਾ ਰਹੀ ਹੈ, ਲੀਡਰਾਂ ਦੀ ਘਟਾਈ ਜਾ ਰਹੀ ਹੈ।
ਇਸ ਤਰ੍ਹਾਂ ਇਹ ਅਸੈਸੀਨੇਟ ਕਰ ਦੇਣ ਜੀ, ਅਟੈਕ ਕਰਾ ਦੇਣ, ਕੁਝ ਕਰ ਦੇਣ। ਇਹ ਥੋੜਾ ਜਦੋਂ ਰੌਲਾ ਪਿਆ ਨਾ, ਉਸ ਤੋਂ ਬਾਅਦ ਜ਼ਰੂਰ 2-4 ਬੰਦੇ ਭੇਜਤੇ ਆ। ਇਸ ਲਈ ਇਹਨਾਂ ਦੀ ਬੁਖਲਾਹਟ ਹੈ। ਔਰ ਹੁਣ ਫੋਨ ਕਰ ਕਰਕੇ ਇਹ ਸਾਰੀ ਜਗ੍ਹਾ ਕਹਿੰਦੇ ਧਿਆਨ ਰੱਖਿਓ ਕਿਤੇ ਕੁਝ ਹੋ ਨਾ ਜਾਵੇ। ਇਸ ਲਈ ਸਿਆਸੀਕਰਨ ਚੱਲ ਰਿਹਾ, ਕਰਨ ਜਾਣ।
ਇਹ ਸਨ ਬਿਕਰਮਜੀਤ ਸਿੰਘ ਮਜੀਠੀਆ, ਜਿਨ੍ਹਾਂ ਨੇ ਵੱਡੇ ਦੋਸ਼ ਲਾਏ ਨੇ ਅਤੇ ਪਖਾਨਿਆਂ ਦੇ ਉਦਘਾਟਨ ਕਰਕੇ ਆਮ ਆਦਮੀ ਪਾਰਟੀ ਕਿਹੋ ਜਿਹੀ ਸਿੱਖਿਆ ਕ੍ਰਾਂਤੀ ਲਿਆ ਰਹੀ ਹੈ, ਇਹ ਆਉਣ ਵਾਲੇ ਸਮੇਂ ਲੋਕ ਜਵਾਬ ਦੇਣਗੇ। ਇਹ ਕਹਿਣਾ ਸੀ ਮਜੀਠੀਆ ਸਾਹਿਬ ਦਾ। ਮਜੀਠੀਆ ਸਾਹਿਬ ਹੁਣ ਡੈਲੀਗੇਟਾਂ ਦੀ ਜਿਹੜੀ ਚੋਣ ਹੋਣੀ ਆ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ, ਉੱਥੇ ਸੁਖਬੀਰ ਸਿੰਘ ਬਾਦਲ, ਹਰਸਿਮਰਤ ਕੌਰ ਬਾਦਲ ਅਤੇ ਬਿਕਰਮਜੀਤ ਸਿੰਘ ਮਜੀਠੀਆ ਪਹੁੰਚ ਚੁੱਕੇ ਨੇ ਅਤੇ ਅੰਦਰ ਹਾਲ ਦੇ ਵਿੱਚ ਜੈਕਾਰਿਆਂ ਦੇ ਵੱਜਦੇ ਵੀ ਸੁਣ ਰਹੇ ਨੇ। ਅੰਦਰ ਜੈਕਾਰੇ ਵੱਜਦੇ ਜਿਹੜੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸੁਣ ਰਹੇ ਨੇ। ਇਧਰ ਚੋਣ ਡੈਲੀਗੇਟਾਂ ਦੀ ਜਿਹੜੀ ਪ੍ਰਧਾਨਗੀ ਚੋਣ ਆ, ਉਹ ਇਸ ਜਗ੍ਹਾ ਤੇ ਹੋ ਰਹੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।